ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਵਿੰਦਰ ਸਿੰਘ, ਬਤੌਰ ਪ੍ਰਿੰਸੀਪਲ ਸਕੂਲ ਆਫ਼ ਐਮੀਨੈਂਸ ਛਾਜਲੀ ਵਿਖੇ ਕੰਮ ਕਰ ਰਿਹਾ। ਸੋ ਜਿੰਨੇ ਵੀ ਇਲਾਕਾ ਨਿਵਾਸੀ ਨੇ, ਮੈਂ ਉਹਨਾਂ ਦੀ ਜਾਣਕਾਰੀ ਹਿੱਤ ਦੱਸ ਦਿੰਦਾ ਕਿ ਸਕੂਲ ਆਫ਼ ਐਮੀਨੈਂਸ ਛਾਜਲੀ ਲਈ ਜੋ 9ਵੀਂ ਤੇ 11ਵੀਂ ਕਲਾਸ ਲਈ ਦਾਖਲੇ ਨੇ, ਉਹ ਸ਼ੁਰੂ ਹੋ ਚੁੱਕੇ ਨੇ। ਇਹ ਦਾਖਲਾ ਇੱਕ ਐਂਟਰੈਂਸ ਟੈਸਟ ਦੇ ਥਰੂ ਹੋਣਾ ਹੈ, ਜਿਹਦੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ ਉਹ ਲਿੰਕ ਖੁੱਲ੍ਹ ਚੁੱਕਿਆ ਤੇ ਉਹਦੀਆਂ ਆਖਰੀ ਮਿਤੀਆਂ ਨੇੜੇ ਨੇ। 8ਵੀਂ ਕਲਾਸ ਦੇ ਬੱਚੇ ਜਿਨ੍ਹਾਂ ਨੇ 9ਵੀਂ 'ਚ ਦਾਖਲਾ ਲੈਣਾ ਹੈ, ਉਹਨਾਂ ਦੀ ਰਜਿਸਟ੍ਰੇਸ਼ਨ ਲਈ ਆਖਰੀ ਮਿਤੀ ਜੋ ਹੈ ਉਹ 17 ਫਰਵਰੀ ਹੈ। ਸੋ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਦੀ ਆਪਾਂ ਰਜਿਸਟ੍ਰੇਸ਼ਨ ਕਰੀਏ, ਤਾਂ ਕਿ ਬੱਚੇ ਇਸ ਐਂਟਰੈਂਸ ਟੈਸਟ ਦੇ ਥਰੂ ਕੁਆਲੀਫਾਈ ਕਰਕੇ ਸਕੂਲ ਆਫ਼ ਐਮੀਨੈਂਸ ਛਾਜਲੀ ਵਿਖੇ ਐਡਮਿਸ਼ਨ ਲੈ ਸਕਣ। ਪਲੱਸ 1 ਦੀ ਰਜਿਸਟ੍ਰੇਸ਼ਨ ਹੈ, ਉਹ ਵੀ ਸ਼ੁਰੂ ਹੋ ਚੁੱਕੀ ਹੈ ਜੀ। ਇਸ ਦੀ ਆਖਰੀ ਮਿਤੀ ਉਹ 27 ਫਰਵਰੀ 2025 ਹੈ ਤੇ ਜਿਹੜੀ ਦਾਖਲਾ ਪ੍ਰੀਖਿਆ ਹੋਣੀ ਹੈ, ਉਹ 9ਵੀਂ ਵਾਸਤੇ 16 ਮਾਰਚ ਨੂੰ ਲਈ ਜਾਣੀ ਹੈ ਤੇ ਜਿਹੜੀ 11ਵੀਂ ਸ਼੍ਰੇਣੀ ਹੈ, ਉਹ 6 ਅਪ੍ਰੈਲ ਨੂੰ ਇਹ ਪ੍ਰੀਖਿਆ ਲਈ ਜਾਣੀ ਹੈ। ਜਿੰਨੇ ਵੀ ਵਿਦਿਆਰਥੀ ਰਜਿਸਟ੍ਰੇਸ਼ਨ ਕਰਨਗੇ, ਉਹ ਦਾਖਲਾ ਪ੍ਰੀਖਿਆ ਦੇ ਸਕਣਗੇ ਤੇ ਇਸ ਦਾਖਲਾ ਪ੍ਰੀਖਿਆ ਦੇ ਵਿੱਚੋਂ ਕੁਆਲੀਫਾਈ ਕਰਨ ਵਾਲੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨੂੰ ਮੈਰਿਟ ਦੇ ਆਧਾਰ ਤੇ ਤੇ ਰੋਸਟਰ ਦੇ ਅਨੁਸਾਰ ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਨੇ, ਉਹ ਦਾਖਲਾ ਦਿੱਤਾ ਜਾਣਾ ਹੈ। ਸਾਡੇ ਕੋਲ 36, 36 ਸੀਟਾਂ ਜਿਹੜੀਆਂ ਹੈਗੀਆਂ ਨੇ, ਉਹ 9ਵੀਂ ਕਲਾਸ ਦੀਆਂ ਨੇ ਤੇ ਚਾਰ ਸੈਕਸ਼ਨ ਅਸੀਂ 11ਵੀਂ ਕਲਾਸ ਦੇ ਲੈਣੇ ਨੇ। ਇਹਨਾਂ ਚੋਂ ਇੱਕ ਸੈਕਸ਼ਨ ਨਾਨ ਮੈਡੀਕਲ ਦਾ, ਇੱਕ ਮੈਡੀਕਲ, ਇੱਕ ਕਾਮਰਸ ਤੇ ਇੱਕ ਆਰਟਸ, ਤੇ ਹਰ ਇੱਕ ਸੈਕਸ਼ਨ ਦੇ ਵਿੱਚ ਜਿਹੜੇ 32 ਵਿਦਿਆਰਥੀ ਨੇ, ਉਹ ਦਾਖਲਾ ਲੈ ਸਕਣਗੇ। ਹਾਂਜੀ, ਜੋ ਸਕੂਲ ਆਫ਼ ਐਮੀਨੈਂਸ ਹੈ, ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਹੈ, ਜਿਸ ਦੇ ਤਹਿਤ ਵਿਦਿਆਰਥੀਆਂ ਨੂੰ ਹਾਈ ਕੁਆਲਿਟੀ ਐਜੂਕੇਸ਼ਨ ਦੇਣ ਦਾ ਉਪਬੰਧ ਕੀਤਾ ਗਿਆ ਤੇ ਇਸ ਦਾ ਜੋ ਮੁੱਖ ਉਦੇਸ਼ ਹੈ, ਉਹ ਵਿਦਿਆਰਥੀਆਂ ਨੂੰ ਸਮੇਂ ਦਾ ਹਾਣੀ ਬਣਾਉਣਾ ਤੇ ਉਹਨਾਂ ਨੂੰ ਜੋ ਮੁਕਾਬਲੇ ਦੀਆਂ ਪ੍ਰੀਖਿਆਵਾਂ ਨੇ, ਉਹਨਾਂ ਦੇ ਲਈ ਤਿਆਰ ਕਰਨਾ। ਸੋ ਇਸ ਦੇ ਲਈ ਬੜੀਆਂ ਵਧੀਆ ਸੁਵਿਧਾਵਾਂ ਸਕੂਲਾਂ ਦੇ ਅੰਦਰ ਜੋ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਜਿਸ ਵਿੱਚੋਂ ਉਹਨਾਂ ਲਈ ਬੜਾ ਅੱਛਾ ਕੋਸਟਲੀ ਫਰਨੀਚਰ, ਆਰਾਮਦਾਇਕ, ਉਹਦਾ ਪ੍ਰਬੰਧ ਕੀਤਾ ਗਿਆ। ਵਿਦਿਆਰਥੀਆਂ ਲਈ ਬੜੀ ਵੈਲ ਡਿਜ਼ਾਈਨਡ ਯੂਨੀਫਾਰਮ, ਉਹ ਫ੍ਰੀ ਆਫ ਕਾਸਟ ਦਿੱਤੀ ਜਾ ਰਹੀ ਹੈ। ਵਿਦਿਆਰਥੀਆਂ ਨੂੰ ਟਰਾਂਸਪੋਰਟੇਸ਼ਨ ਦੀ ਜਿਹੜੀ ਸੁਵਿਧਾ ਹੈ, ਉਹ ਪੰਜਾਬ ਸਰਕਾਰ ਵੱਲੋਂ ਜਿਹੜੀ ਉਹ ਮੁਹੱਈਆ ਕਰਵਾਈ ਜਾ ਰਹੀ ਹੈ। ਇਸ ਤੋਂ ਇਲਾਵਾ ਵਿਦਿਆਰਥੀਆਂ ਦੀ ਪੜ੍ਹਾਈ ਤੇ ਵਿਸ਼ੇਸ਼ ਜ਼ੋਰ ਜੋ ਦਿੱਤਾ ਜਾ ਰਿਹਾ, ਉਹਨਾਂ ਦੀਆਂ ਕਲਾਸਰੂਮਸ ਦੇ ਅੰਦਰ ਇੰਟਰੈਕਟਿਵ ਪੈਨਲ, LEDs ਦਾ ਪ੍ਰਬੰਧ ਕੀਤਾ ਗਿਆ। ਵਿਦਿਆਰਥੀਆਂ ਨੂੰ ਐਕਸਪੋਜ਼ਰ ਵਿਜ਼ਿਟਸ ਕਰਵਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਵਿੰਟਰ ਕੈਂਪ ਲਗਾਏ ਜਾ ਰਹੇ ਨੇ ਤਾਂ ਕਿ ਉਹ ਵੱਖ-ਵੱਖ ਮੁਕਾਬਲੇ ਦੀਆਂ ਪ੍ਰੀਖਿਆਵਾਂ, ਜਿਵੇਂ IIT, JEE ਜਾਂ ਨੀਟ ਦੀ ਜੋ ਤਿਆਰੀ ਹੈ, ਉਹ ਵਧੀਆ ਢੰਗ ਨਾਲ ਕਰਕੇ ਜੋ ਸਮੇਂ ਦੇ ਹਾਣੀ ਨੇ ਉਹ ਬਣ ਸਕਣ। ਸੋ ਜੋ ਸਪੋਰਟਸ ਹੈ, ਉਸ ਦੀਆਂ ਸੁਵਿਧਾਵਾਂ ਵੀ, ਜਿਹੜਾ ਸਾਡਾ ਸਪੋਰਟਸ ਦਾ ਇਨਫਰਾਸਟਰਕਚਰ ਹੈ, ਉਹ ਕਾਫੀ ਵਧੀਆ ਤਿਆਰ ਕੀਤਾ ਹੈ। ਸਕੂਲ ਦੇ ਵਿੱਚ ਜੋ ਬਾਕਸਿੰਗ ਹੈ, ਬਾਕਸਿੰਗ ਰਿੰਗ ਦੀ ਸਥਾਪਨਾ ਉਹ ਕੀਤੀ ਗਈ ਹੈ। ਇਸ ਤੋਂ ਇਲਾਵਾ ਵਾਲੀਬਾਲ, ਬਾਸਕਟਬਾਲ ਤੇ ਐਥਲੈਟਿਕਸ ਦੇ ਜਿਹੜੇ ਟਰੈਕ ਨੇ, ਉਹਨਾਂ ਦੀ ਰੈਨੋਵੇਸ਼ਨ ਵੀ ਕੀਤੀ ਗਈ ਹੈ।